ਫਿਲਮ ਅਦਾਕਾਰਾ kangana ranout ਦੀ ਫ਼ਿਲਮ ਐਮਰਜੈਂਸੀ ਰਿਲੀਜ਼ ਹੋਣ ਤੋਂ ਬਾਅਦ ਲਗਾਤਾਰ ਪੰਜਾਬ ਵਿਖੇ SGPC ਦਾ ਵਿਰੋਧ ਵੇਖਣ ਨੂੰ ਮਿਲ ਰਿਹਾ ਹੈ। ਪੰਜਾਬ ਦੇ ਵਿੱਚ ਇਹ ਫਿਲਮ ਨਹੀਂ ਚੱਲਣ ਦਿੱਤੀ ਜਾ ਰਹੀ। ਅਜਿਹਾ ਹੀ ਕੁਝ ਸਵੇਰੇ pathankot ਵਿਖੇ ਵੇਖਣ ਨੂੰ ਮਿਲਿਆ, ਜਿੱਥੇ SGPC ਮੈਂਬਰਾਂ ਵੱਲੋਂ ਮਿਰਾਜ ਸਿਨੇਮਾ ਹਾਲ ਦੇ ਬਾਹਰ ਪ੍ਰਦਰਸ਼ਨ ਕੀਤਾ ਗਿਆ। SGPC ਦੇ ਵਿਰੋਧ ਨੂੰ ਵੇਖਦਿਆਂ ਹੋਇਆਂ ਪੁਲਿਸ ਅਧਿਕਾਰੀਆਂ ਨੇ ਵੀ ਪੁਲਿਸ ਮੁਲਾਜ਼ਮਾਂ ਦੀ ਤਾਇਨਾਤੀ ਕੀਤੀ ਗਈ। ਇਸ ਮੌਕੇ ਉੱਤੇ SGPC ਦੇ ਮੈਂਬਰਾਂ ਦੇ ਨਾਲ ਗੱਲਬਾਤ ਕਰਨ ਦੌਰਾਨ ਕਿਹਾ ਗਿਆ ਹੈ ਕਿ ਸਾਂਸਦ kangana ranout ਦੇ ਵਤੀਰੇ ਦੇ ਨਾਲ ਹਰ ਕੋਈ ਚੰਗੀ ਤਰ੍ਹਾਂ ਵਾਕਿਫ ਹੈ। ਸਾਰਿਆਂ ਨੂੰ ਪਤਾ ਹੈ ਕਿ ਉਹ ਕਿਸ ਸੋਚ ਦੇ ਮਾਲਕ ਨੇ। ਉਹਨੇ ਇਹ ਵੀ ਕਿਹਾ ਹੈ ਕਿ ਇਸ ਫਿਲਮ ਦੇ ਵਿੱਚ ਸਿੱਖਾਂ ਦਾ ਵੱਡੇ ਪੱਧਰ ਉੱਤੇ ਵਿਰੋਧ ਕੀਤਾ ਗਿਆ ਹੈ ਅਤੇ ਸਿੱਖਾਂ ਦੀਆਂ ਭਾਵਨਾਵਾਂ ਨੂੰ ਆਹਤ ਕੀਤਾ ਗਿਆ ਹੈ।
ਇਹ ਜੋ ਐਮਰਜੈਂਸੀ ਫਿਲਮ ਅੱਜ ਉਹਦੀ ਰਿਲੀਜ਼ ਕਰਨ ਦੀ ਡੇਟ ਸੀਗੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਮਾਨਯੋਗ ਸਰਦਾਰ ਹਰਜਿੰਦਰ ਸਿੰਘ ਧਾਮੀ ਸਾਹਿਬ ਵੱਲੋਂ ਪੰਜਾਬ ਦੇ ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਜੀ ਨੂੰ ਚਿੱਠੀ ਪੱਤਰ ਲਿਖ ਕੇ ਅਪੀਲ ਕੀਤੀ ਗਈ ਕਿ ਇਹ ਫਿਲਮ ਪੰਜਾਬ ਦੇ ਵਿੱਚ ਨਹੀਂ ਚੱਲਣੀ ਚਾਹੀਦੀ। ਇਹ ਫਿਲਮ ਪਤਾ ਲੱਗਾ ਕਿ ਹੁਣ ਪੰਜਾਬ ਦੇ ਵਿੱਚ ਬੰਦ ਹੋ ਗਈ ਹੈ। ਫਿਰ ਵੀ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਦੇ ਮੁਤਾਬਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਜੋ ਸਾਨੂੰ ਹੁਕਮ ਕੀਤਾ ਗਿਆ ਸੀਗਾ ਕਿ ਕਿਤੇ ਵੀ ਜਾ ਕੇ ਦੇਖਣਾ, ਤੁਸੀਂ ਚੈੱਕ ਕਰਨਾ ਕਿ ਫਿਲਮ ਚੱਲਦੀ ਤੇ ਨਹੀਂ ਪਈ। ਅਸੀਂ pathankot ਦੇ ਜਿੰਨੇ ਵੀ ਸਿਨੇਮਾ ਘਰ ਨੇ, ਉੱਥੇ ਆ ਕੇ ਵਿਜ਼ਿਟ ਕੀਤਾ। ਗੁਰਦੁਆਰਾ ਬਾਠ ਸਾਹਿਬ ਵੱਲੋਂ ਸਰਦਾਰ ਸਰਬਜੀਤ ਸਿੰਘ ਕਾਲੂ ਸਾਹਿਬ ਮੇਰੇ ਨਾਲ ਮੈਨੇਜਰ ਸਾਹਿਬ ਨੇ, ਇਹਨਾਂ ਦੀ ਰਹਿਨੁਮਾਈ ਹੇਠ ਅਸੀਂ ਸਾਰੇ ਪਹੁੰਚੇ ਹਾਂ। ਸੋ ਫਿਲਮ ਇੱਥੇ ਨਹੀਂ ਚੱਲਦੀ ਪਈ। ਸਾਡੀ ਇਹ ਮੁੱਖ ਮੰਗ ਹੈ ਕਿ ਐਮਰਜੈਂਸੀ ਫਿਲਮ ਨੂੰ ਮੁਕੰਮਲ ਤਰੀਕੇ ਨਾਲ ਕਿਸੇ ਵੀ OTT platform ਤੇ ਵੀ ਇਹ ਰਿਲੀਜ਼ ਨਹੀਂ ਹੋਣੀ ਚਾਹੀਦੀ। ਜੇ ਸਿਨੇਮਾ ਹਾਲ ਦੇ ਵਿੱਚ ਨਹੀਂ ਚੱਲੀ, ਇਹ ਨਾ ਹੋਵੇ ਕਿਸੇ OTT platform ਦੇ ਉੱਪਰ ਇਹਨੂੰ ਜਾਰੀ ਕਰ ਦਿੱਤਾ ਜਾਵੇ। ਜੋ ਵੀ ਹੁੰਦਾ ਤੇ ਤਾਂ ਵੀ ਅਸੀਂ ਆਪਣਾ ਵਿਰੋਧ ਪ੍ਰਦਰਸ਼ਨ ਕਰਾਂਗੇ, ਕਿਉਂਕਿ ਇਹਦੇ ਵਿੱਚ ਜਿਹੜਾ ਸਾਡਾ ਅਕਸ ਪੇਸ਼ ਕੀਤਾ ਗਿਆ, ਉਹ ਬੇਹੱਦ ਗਲਤ ਪੇਸ਼ ਕੀਤਾ ਗਿਆ, ਤੱਥਾਂ ਨੂੰ ਤੋੜ ਮਰੋੜ ਕੇ। ਜੋ ਐਮਰਜੈਂਸੀ ਦੇ ਵਿੱਚ ਸਿੱਖਾਂ ਨੇ ਭੂਮਿਕਾ ਨਿਭਾਈ ਇੰਦਰਾ ਗਾਂਧੀ ਜੀ ਦੇ ਖਿਲਾਫ, ਕਿ ਉਹਨਾਂ ਨੇ ਐਮਰਜੈਂਸੀ ਦੇ ਨਾਲ ਪੱਤਰਕਾਰਤਾ ਨੂੰ, ਜੋ ਲੋਕਤੰਤਰ ਦਾ ਥੰਮ੍ਹ ਹੁੰਦਾ ਹੈ, ਉਹਦਾ ਗਲਾ ਘੁੱਟਿਆ ਗਿਆ। ਜਿਹੜੇ ਲੋਕ ਆਵਾਜ਼ ਚੁੱਕਦੇ ਸਨ, ਚੁੱਕ ਚੁੱਕ ਕੇ ਜੇਲ੍ਹਾਂ 'ਚ ਡੱਕਿਆ ਗਿਆ। JNU ਦੇ ਵਿਦਿਆਰਥੀ ਜਿਹੜੇ ਸਨ, ਆਪਣੇ ਹੱਕਾਂ ਪ੍ਰਤੀ ਗੱਲਬਾਤ, ਵਿੱਦਿਆ ਦੇ ਪ੍ਰਚਾਰ ਪ੍ਰਸਾਰ ਵਾਸਤੇ ਗੱਲਬਾਤ ਕਰਦੇ ਸਨ, ਵਿਦਿਆਰਥੀਆਂ ਤੱਕ ਨੂੰ ਜੇਲ੍ਹਾਂ ਵਿੱਚ ਸੁੱਟਿਆ ਗਿਆ। ਇਹਦਾ ਸਾਰੇ ਦਾ ਵਿਰੋਧ ਕੀਤਾ ਸੀ ਕੇਵਲ ਦਾ ਕੇਵਲ ਸ਼੍ਰੋਮਣੀ ਅਕਾਲੀ ਦਲ ਨੇ ਜਾਂ ਸਿੱਖ ਪੰਥ ਨੇ। ਸੋ ਸਾਡੀ ਸਹੀ ਗੱਲ ਲੋਕਾਂ ਤੱਕ ਪਹੁੰਚਾਓ, ਨਾ ਕਿ ਸਾਡੀ ਛਵੀ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾਵੇ। ਸੋ ਇਸ ਕਰਕੇ ਅਸੀਂ ਆਪਣਾ ਵਿਰੋਧ ਦਰਜ ਕਰਾਇਆ ਜੀ।
ਜੋ ਮੂਵੀ ਸੀਗੀ ਐਮਰਜੈਂਸੀ, SGPC ਵੱਲੋਂ ਇਹਨਾਂ ਦਾ ਵਿਰੋਧ ਜਤਾਇਆ ਗਿਆ। ਆਹ ਮੂਵੀ ਆਪਣੇ ਸਿਟੀ ਸੈਂਟਰ ਮਾਲ ਵਿੱਚ ਨਹੀਂ ਲੱਗੀ। ਇੱਥੇ ਸਾਰਾ ਮਾਹੌਲ ਸ਼ਾਂਤੀਮਈ ਤਰੀਕੇ ਨਾਲ ਹੈਗਾ ਤੇ ਨਾ ਹੀ ਕੋਈ ਆਇਆ ਵੀ। ਇਹਨਾਂ ਨੇ ਆਰਾਮ ਨਾਲ ਇੱਥੇ ਆਪਣਾ ਰੋਸ ਪ੍ਰਦਰਸ਼ਨ ਕੀਤਾ ਤੇ ਚੱਲ ਗਿਆ। ਕੋਈ ਵੀ ਇੱਦਾਂ ਦੀ ਅਣਸੁਖਾਵੀਂ ਘਟਨਾ ਇੱਥੇ ਕੋਈ ਨਹੀਂ ਵਾਪਰੀ, ਸਾਰਾ ਮਾਹੌਲ ਸ਼ਾਂਤਮਈ।
ਸਰ, ਦੋਵੇਂ ਥੀਏਟਰਾਂ ਵਿੱਚ ਫਿਲਮ ਬੰਦ ਪਈ ਹੈ?
ਹਾਂਜੀ, ਹਾਂਜੀ, ਦੋਵੇਂ ਥੀਏਟਰਾਂ ਵਿੱਚ ਇਹ ਮੂਵੀ ਬੰਦ ਹੈ, ਕਿਤੇ ਵੀ ਨਹੀਂ ਚੱਲ ਰਹੀ ਇਹ ਦੋਨਾਂ ਥੀਏਟਰਾਂ ਦੇ ਵਿੱਚ।